ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਵੀਡੀਓ 'ਚ। ਤੇ ਅੱਜ ਆਪਾਂ ਆਏ ਹਾਂ ਜੀ ਸਿੱਖਾਂ ਦੀ ਵਫਾਦਾਰ ਰਿਆਸਤ ਰਹੀ nabha riyasat। ਤੇ nabha riyasat ਦੇ ਜਿਹੜੇ ਧਰਮੀ ਰਾਜੇ ਹੋਏ ਨੇ ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਹੀਰਾ ਸਿੰਘ, ਉਹਨਾਂ ਦਾ ਜਿਹੜਾ ਸ਼ਾਹੀ ਕਿਲ੍ਹਾ ਹੈ ਉਹਦੇ ਹਾਲਾਤ ਦੇਖ ਰਹੇ ਹਾਂ ਆਪਾਂ ਅੱਜ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ, ਵੀਡੀਓ 'ਚ ਬਣੇ ਰਹੋ। ਚਲੋ ਜੀ ਫਿਰ। ਸੋ ਆਹ ਦੇਖੋ ਜੀ, ਆਹ ਹਾਲਾਤ ਨੇ ਕਿਲ੍ਹੇ ਦੇ। ਜਿਹੜਾ ਕੂੜਾ ਦੇਖ ਰਹੇ ਹੋ ਤੁਸੀਂ, ਆਸੇ ਪਾਸੇ ਸਾਰਾ ਕੂੜਾ ਜਿਹਾ ਪਿਆ, ਤੇ ਇੱਧਰ ਜਾਨਵਰ ਵੀ ਦੇਖੋ ਫਿਰਦੇ ਨੇ ਜਿਵੇਂ ਵਿੱਚ। ਆਹ ਦੇਖੋ ਇੱਧਰ ਆ ਪੁਰਾਣੀ ਇਮਾਰਤ ਦੀ ਇੱਕ, ਇੱਥੇ ਪਹਿਲੇ ਕਚਹਿਰੀਆਂ ਵੀ ਲੱਗਦੀਆਂ ਸੀਗੀਆਂ। ਤੇ ਆਹ ਇੱਧਰ ਇੱਕ ਜਿਹੜਾ ਗੇਟ ਆ ਗਿਆ। ਸੋ ਆਹ ਇੱਧਰਲੇ ਪਾਸੇ ਜੀ ਜਿਹੜਾ ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਬਿਆਸੀਵਾਂ ਜਨਮ ਦਿਨ ਮਨਾ ਰਹੇ ਨੇ, ਸੋ ਉਹਦੇ ਸੰਬੰਧ ਵਿੱਚ ਜਿਹੜਾ ਇੱਧਰ ਅਖੰਡ ਪਾਠ ਰੱਖਿਆ ਹੋਇਆ ਹੈ।
ਜਿਉ ਆਵਤ ਅਖਾਣ ਹੁਨਰ ਵਡਿਆਈ ਕੀ ਜੁਆ ਜਗ ਮਾਹੀ ਸਭ ਜਗ ਕਾਜਰ ਕੋਠੜੀ।
ਤੋ ਇੱਧਰ ਆਪਾਂ ਜਾ ਨਹੀਂ ਸਕਦੇ, ਤੇ ਇੱਧਰਲੇ ਪਾਸੇ ਆਪਾਂ ਦੇਖਦੇ ਹਾਂ ਪੁੱਛ ਕੇ, ਜੇ ਅੰਦਰ ਜਾਣ ਦਿੰਦੇ ਨੇ ਤਾਂ ਇੱਧਰਲੇ ਪਾਸੇ ਚੱਲਦੇ ਹਾਂ।
ਤਨ ਮਨ ਦੇਹ ਸੁਆਹਿ ਰਾਖੇ ਤਿਨ ਭਾਈ ਸਗਲਾਈ ਭਾਈ ਨਾਨਕ ਤੇ ਸਤਨਾਮ।
ਸੋ ਆਹ ਇੱਧਰਲੇ ਪਾਸੇ ਚੱਲਦੇ ਹਾਂ ਜੀ ਆਪਾਂ, ਤੇ ਇੱਧਰਲੇ ਪਾਸੇ ਜਿਹੜਾ ਅਖੰਡ ਪਾਠ ਸਾਹਿਬ ਚੱਲ ਰਿਹਾ, ਸੋ ਉਹਦੇ ਕਰਕੇ ਆਪਾਂ ਇੱਧਰ ਨਹੀਂ ਜਾ ਸਕਦੇ।
ਉਹਨਾਂ ਵਾਸਨਾ ਵਸਿਆ ਓੰਕਾਰ ਸਤਿ ਨਾਉ ਸੁਖੇ ਕਿਰਪਾ
ਤੇ ਇੱਧਰ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ, ਤੇ ਦੱਸ ਰਿਹਾ ਥੋੜ੍ਹਾ ਇਤਿਹਾਸ। ਸੋ ਆਹ ਅੰਦਰੋਂ ਹੈ ਜੀ। ਆਹ ਦੇਖੋ ਇੱਥੇ ਪਹਿਲਾਂ ਜਿਹੜੀਆਂ ਕਚਹਿਰੀਆਂ ਲੱਗਦੀਆਂ ਸੀਗੀਆਂ, ਆਹ ਵਕੀਲਾਂ ਦੇ ਨਾਮ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜਿਵੇਂ ਇੱਧਰ ਜਤਿੰਦਰਪਾਲ ਸਿੰਘ ਐਡਵੋਕੇਟ, ਗਗਨਦੀਪ ਅਰੋੜਾ, ਮਤਲਬ ਇਸ ਤਰ੍ਹਾਂ ਜਿਹੜਾ ਇੱਥੇ ਕਚਹਿਰੀਆਂ ਲੱਗਦੀਆਂ ਸੀਗੀਆਂ। ਤੇ ਆਹ ਦੇਖੋ ਇੱਧਰ ਜਿਹੜੇ ਆ ਹਾਲਾਤ ਜਿਹੜੇ ਕਾਫੀ ਖਰਾਬ ਜਿਹੇ ਨੇ, ਕੰਧਾਂ ਕੁੰਧਾਂ ਸਾਰੀਆਂ ਡਿੱਗੀਆਂ ਹੋਈਆਂ ਨੇ। ਆਹ ਦੇਖੋ ਇੱਧਰ ਸਾਰਾ ਮਲਬਾ ਜਿਹਾ ਪਿਆ। ਸੋ ਇੱਧਰ ਨੂੰ ਚੱਲਦੇ ਹਾਂ ਹੁਣ ਤੇ ਦੇਖ ਰਹੇ ਹਾਂ ਇੱਧਰ। ਸੋ ਆਹ ਦੇਖੋ ਜੀ ਇੱਧਰ ਸਾਰਾ ਜਿਹੜਾ ਜੰਗਲ ਜਿਹਾ ਬਣਿਆ ਹੋਇਆ, ਕਿਵੇਂ ਝਾੜੀਆਂ ਨਿਕਲੀਆਂ ਹੋਈਆਂ ਨੇ। ਤੇ ਇੱਧਰ ਆਹ ਦਰਵਾਜ਼ੇ ਦੇਖ ਸਕਦੇ ਕਿਵੇਂ ਟੁੱਟੇ ਹੋਏ ਨੇ ਸਾਰੇ। ਸੋ ਕਾਫੀ ਜਿਹੜੇ ਹਾਲਾਤ ਖਰਾਬ ਹੋਏ ਪਏ ਨੇ ਕਿਲ੍ਹੇ ਦੇ, ਸਾਂਭ ਸੰਭਾਲ ਦੀ ਲੋੜ ਹੈਗੀ ਇੱਥੇ। ਆਹ ਦੇਖੋ ਸਾਰਾ ਜਿਵੇਂ ਜੰਗਲ ਬਣਿਆ ਹੋਇਆ ਪੂਰਾ। ਸੋ ਇੱਧਰ ਅੰਦਰ ਚੱਲ ਕੇ ਦੇਖ ਰਹੇ ਹਾਂ। ਆਹ ਦੇਖੋ ਜੀ ਕਾਫੀਆਂ ਉੱਚੀ ਉੱਚੀ ਦੀਵਾਰਾਂ ਜਿਹੜੀਆਂ ਦੇਖ ਸਕਦੇ ਹੋ, ਪੱਖੇ ਪੁੱਖੇ ਸਾਰੇ ਲਾਏ ਹੋਏ ਨੇ। ਤੇ ਕਾਫੀ ਠੰਡਕ ਹੈ ਇਸ ਕਮਰੇ 'ਚ, ਕਿਉਂਕਿ ਦੀਵਾਰਾਂ ਜਿਹੜੀਆਂ ਕਾਫੀਆਂ ਉੱਚੀਆਂ ਉੱਚੀਆਂ ਨੇ, ਜਿਸ ਕਰਕੇ ਇੱਥੇ ਠੰਡਕ ਕਾਫੀ ਰਹਿੰਦੀ ਸੀ। ਇੱਕ ਆਹ ਇੱਧਰ ਕਮਰਾ ਆ ਗਿਆ। ਸੋ ਆਹ ਦੇਖੋ ਜੀ ਇੱਕ ਇੱਧਰ ਕਮਰਾ ਆ ਗਿਆ ਸਾਹਮਣੇ, ਤੇ ਆਹ ਇੱਧਰ ਕੋਈ ਸੁਰੰਗ ਜਿਹੀ ਹੈਗੀ ਹੈ।
ਇੱਧਰ ਵੀ ਸਾਰੇ ਸ਼ੀਸ਼ੇ ਸ਼ੂਸ਼ੇ ਜਿਹੜੇ ਦਰਵਾਜ਼ਿਆਂ ਦੇ ਟੁੱਟੇ ਹੋਏ ਨੇ। ਇਹ ਦਰਵਾਜ਼ੇ ਮਤਲਬ ਉਸੇ ਟਾਈਮ ਦੇ ਹੀ ਨੇ ਜਿਸ ਟਾਈਮ ਤੋਂ ਮ- ਮਹਾਰਾਜਾ ਜੀ ਰਹਿੰਦੇ ਸੀ ਇੱਥੇ। ਆਹ ਦੇਖ ਸਕਦੇ ਹੋ ਦੀਵਾਰਾਂ 'ਤੇ ਜਿਹੜੀਆਂ ਆਹ ਮੂਰਤੀਆਂ ਬਣੀਆਂ ਹੋਈਆਂ, ਆਹ ਦੇਖ ਸਕਦੇ ਹੋ। ਕਾਫੀ ਵਧੀ- ਵਧੀਆ ਜਿਹੜੀ ਕਲਾਕਾਰੀ ਕੀਤੀ ਹੋਈ ਸੀ ਦੀਵਾਰਾਂ 'ਤੇ। ਆਹ ਦੇਖੋ, ਇੱਧਰ ਚੱਲ ਕੇ ਦੇਖੀਏ। ਸੋ ਆਹ ਦੇਖ ਸਕਦੇ ਹੋ ਜੀ, ਕਿਸੇ ਟਾਈਮ ਇੱਥੇ ਜਿਹੜਾ ਰਾਜੇ ਬੈਠਦੇ ਹੋਣਗੇ, ਪਰ ਅੱਜ ਦੇਖੋ ਜਿਹੜਾ ਸਾਰਾ ਖੰਡਰ ਹੀ ਖੰਡਰ ਹੋਇਆ ਪਿਆ। ਆਹ ਦੇਖ ਸਕਦੇ ਹੋ, ਸਾਰਾ ਮਲਬਾ ਇੱਥੇ ਜਿਹੜਾ ਇਕੱਠਾ ਹੋਇਆ ਪਿਆ। ਸੋ ਇਸ ਜਿਹੜਾ ਰਿਆਸਤ ਦਾ ਸੰਬੰਧ ਜਿਹੜਾ ਛੇਵੇਂ ਪਾਤਸ਼ਾਹ ਨਾਲ ਵੀ ਹੈਗਾ। ਸੋ ਇੱਧਰ ਵੀ ਦੇਖ ਸਕਦੇ ਹੋ ਜਿਹੜਾ ਬਾਹਰਲਾ ਮਾਹੌਲ ਜਿਹੜਾ ਕਿਵੇਂ ਸਾਰੇ ਪੇੜ ਪੂੜ ਜੰਗਲ ਜਿਹਾ ਬਣਿਆ ਹੋਇਆ ਹੈ। ਤੇ ਆਹ ਇੱਧਰ ਗੁਰਦੁਆਰਾ ਸਰੋਪਾਉ ਸਾਹਿਬ ਹੈ, ਇਹ ਵੀ ਤੁਹਾਨੂੰ ਉੱਪਰ ਚੱਲ ਕੇ ਦਿਖਾਉਂਦੇ ਹਾਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਦੀਵਾਰਾਂ 'ਤੇ ਜਿਹੜਾ ਡਿਜ਼ਾਈਨ ਜਿਹਾ ਕੀਤਾ ਹੋਇਆ, ਕਲਾਕਾਰੀ ਕੀਤੀ ਹੋਈ ਹੈ, ਕਿੰਨੀ ਵਧੀਆ ਕੀਤੀ ਹੋਈ ਹੈ। ਆਹ ਦੇਖ ਸਕਦੇ ਹੋ। nabha riyasat ਦੇ ਉੱਪਰ ਜਿਹੜਾ ਛੇਵੇਂ ਪਾਤਸ਼ਾਹ ਦਾ ਵੀ ਆਸ਼ੀਰਵਾਦ ਰਿਹਾ ਹੈ ਕਿ ਉਹਨਾਂ ਦੇ ਟਾਈਮ ਜਿਹੜਾ ਇੱਕ ਕਾਲੇ ਰਾਮ ਨਾਮ ਦਾ ਇੱਕ ਵਿਅਕਤੀ ਹੁੰਦਾ ਸੀ ਅਤੇ ਉਹਦਾ ਭਾਈ ਸੀ ਇੱਕ ਭਾਈ ਮੋਹਨ ਸਿੰਘ, ਜਿਹਦੀ ਕਿ ਡੈਥ ਹੋ ਜਾਂਦੀ ਹੈ, ਅਤੇ ਉਹਦੇ ਦੋ ਬੱਚੇ ਸੀਗੇ, ਭਾਈ ਸੰਦਲੀ ਜੀ ਅਤੇ ਭਾਈ ਫੂਲ ਜੀ। ਅਤੇ ਜਿਹੜਾ ਚਾਚਾ ਕਾਲਾ ਰਾਮ ਸੀ, ਇਹ ਉਹਨਾਂ ਦੀ ਦੇਖਭਾਲ ਕਰਦਾ ਸੀ। ਅਤੇ ਇੱਕ ਦਿਨ ਛੇਵੇਂ ਪਾਤਸ਼ਾਹ ਜਦੋਂ ਜੰਗ ਜਿੱਤ ਕੇ ਆਉਂਦੇ ਨੇ ਤਾਂ ਇਹ ਕਾਲਾ ਰਾਮ ਜਿਹੜਾ ਭ- ਭਤੀਜਿਆਂ ਨੂੰ ਲੈ ਕੇ ਗੁਰੂ ਸਾਹਿਬ ਕੋਲ ਜਾਂਦਾ ਅਤੇ ਬੱਚਿਆਂ ਨੂੰ ਪਹਿਲਾਂ ਹੀ ਸਿਖਾ ਦਿੰਦਾ ਕਿ ਜਦੋਂ ਗੁਰੂ ਸਾਹਿਬ ਕੋਲ ਜਾਓਗੇ ਤਾਂ ਆਪਣੇ ਢਿੱਡ 'ਤੇ ਜਿਹੜਾ ਹੱਥ ਮਾਰਨਾ। ਅਤੇ ਉਹ ਬੱਚੇ ਜਿਹੜਾ ਉਸੇ ਤਰ੍ਹਾਂ ਗੁਰੂ ਸਾਹਿਬ ਕੋਲ ਜਾ ਕੇ ਕਰਦੇ ਨੇ। ਅਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਕਾਲਿਆ, ਇਹ ਕੀ ਕਰਦੇ ਨੇ? ਉਹ ਕਹਿੰਦਾ ਕਿ ਮਹਾਰਾਜ, ਇਹ ਭੁੱਖੇ ਨੇ ਅਤੇ ਖਾਣ ਨੂੰ ਮੰਗਦੇ ਨੇ ਕੁਛ। ਅਤੇ ਛੇਵੇਂ ਪਾਤਸ਼ਾਹ ਕਹਿੰਦੇ ਇਹ ਭੁੱਖੇ ਨਹੀਂ ਹੈਗੇ, ਇਹ ਤਾਂ ਰਾਜੇ ਨੇ, ਇਹਨਾਂ ਦੇ ਘੋੜੇ ਤਾਂ ਯਮੁਨਾ ਤੱਕ ਪਾਣੀ ਪੀਣਗੇ। ਪਾਤਸ਼ਾਹ ਤੋਂ ਬਾਅਦ ਜਿਹੜਾ ਕਾਲਾ ਰਾਮ ਸੀ ਜਿਹੜਾ ਉਹ ਆਪਣੇ ਭਤੀਜਿਆਂ ਨੂੰ ਲੈ ਕੇ ਜਿਹੜਾ ਸੱਤਵੇਂ ਪਾਤਸ਼ਾਹ ਕੋਲ ਵੀ ਜਾਂਦਾ ਅਤੇ ਉਹਨਾਂ ਤੋਂ ਫੇਰ ਜਿਹੜਾ ਰਾਜ ਦੀ ਮੰਗ ਕਰਦਾ। ਪਰ ਸੱਤਵੇਂ ਪਾਤਸ਼ਾਹ ਕਹਿੰਦੇ ਨੇ ਕਿ ਰਾਜ ਜਿਹੜਾ ਮੰਗਣ ਨਾਲ ਨਹੀਂ, ਰਾਜ ਤਾਂ ਤਲਵਾਰ ਦੇ ਜ਼ੋਰ ਨਾਲ ਮਿਲਦੇ ਨੇ, ਅਤੇ ਤੁਸੀਂ ਇੱਥੋਂ ਚਾਲੇ ਪਾਓ ਅਤੇ ਸ਼ਾਮ ਨੂੰ ਜਿਹੜੇ ਵੀ ਪਿੰਡ 'ਚ ਤੁਸੀਂ ਪਹੁੰਚੋਗੇ ਉੱਥੇ ਆਪਣਾ ਜਿਹੜਾ ਡੇਰਾ ਕ- ਵਸਾ ਲੈਣਾ। ਸੋ ਇਸੇ ਤਰ੍ਹਾਂ ਜਿਹੜਾ ਕਾਲਾ ਰਾਮ ਸੀ ਜਿਹੜਾ ਮਹਾਰਾਜ ਦੇ ਇਲਾਕੇ 'ਚ ਸ਼ਾਮ ਨੂੰ ਪਹੁੰਚਦਾ ਅਤੇ ਉੱਥੋਂ ਦੇ ਜਿਹੜਾ ਜਰਨੈਲ ਨੂੰ ਹਰਾ ਕੇ ਉੱਥੋਂ ਆਪਣਾ ਕਬਜ਼ਾ ਸ਼ੁਰੂ ਕਰਦਾ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਇਹ ਰਿਆਸਤ ਜਿਹੜੀ ਵੱਧਦੀ ਜਾਂਦੀ ਹੈ। ਸੋ ਹੁਣ ਚੱਲਦੇ ਹਾਂ ਜੀ ਉੱਪਰ। ਆਹ ਜਾਂਦੀਆਂ ਨੇ ਪੌੜੀਆਂ ਅਤੇ ਉੱਪਰ ਦੇ ਹਾਲਾਤ ਦੇਖਦੇ ਹਾਂ ਜਾ ਕੇ। ਕਾਫੀ ਜਿਹੜਾ ਹਨੇਰਾ ਹੋਇਆ ਪਿਆ ਇੱਥੇ। ਸੋ ਆਹ ਇੱਧਰ ਇੱਕ ਕਮਰਾ ਹੈ, ਆਹ ਦੇਖ ਸਕਦੇ ਹੋ ਜੀ ਉੱਪਰਲੇ ਹਾਲਾਤ ਜਿਹੜੇ, ਖਿੜਕੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਮਲਬਾ ਹੀ ਮਲਬਾ ਮਲਬਾ ਸਾਰੇ ਪਾਸੇ ਜਿਹੜਾ ਦਿਖਦਾ ਹੈ। ਕਾਫੀ ਛੋਟੇ ਛੋਟੀਆਂ ਜਿਹੜੀਆਂ ਦਰਵਾਜ਼ੇ ਨੇ। ਇੱਕ ਆਹ ਇੱਧਰ, ਇੱਥੇ ਮੈਨੂੰ ਲੱਗਦਾ ਜਿਹੜੇ ਸਿਪਾਹੀ ਖੜ੍ਹਦੇ ਹੋਣਗੇ ਕਿਸੇ ਟਾਈਮ, ਪਰ ਅੱਜ ਦੇਖੋ ਜਿਹੜੇ ਹਾਲਾਤ ਇਹਦੇ।
ਆਹ ਦੇਖੋ ਜੀ, ਕਿੰਨਾ ਵਧੀਆ ਜਿਹੜਾ ਇਮਾਰਤ ਦਾ ਜਿਹੜਾ ਨਕਸ਼ਾ ਬਣਾਇਆ ਹੋਇਆ। ਅੱਜ ਕੱਲ੍ਹ ਦੇ ਜਿਹੜੇ ਆਰਕੀਟੈਕਟ ਨੇ ਉਹ ਇਹੋ ਜਿਹਾ ਨਕਸ਼ਾ ਨਹੀਂ ਬਣਾ ਸਕਦੇ ਜਿਹੜਾ ਪਹਿਲੇ ਬਣਾ ਗਏ। ਆਹ ਦੇਖੋ, ਆਹ ਇੱਧਰ ਰੋਸ਼ਨਦਾਨ ਵੀ ਦਿੱਤਾ ਹੋਇਆ। ਸੋ ਸਾਂਭ ਸੰਭਾਲ ਦੀ ਲੋੜ ਹੈ ਕਿਲ੍ਹੇ ਨੂੰ। ਸੋ ਪਿੱਛੇ ਜਿਹੜਾ ਰਾਣੀ ਸਾਹਿਬ ਪ੍ਰੈਜ਼ੈਂਟ ਜਿਹੜੇ ਹੁਣ ਇਸ ਟਾਈਮ ਜਿਹੜੇ ਰਾ- ਰਾਣੀ ਨੇ, ਮਹਾਰਾਣੀ ਪ੍ਰੀਤੀ ਜੀ, ਉਹਨਾਂ ਦਾ ਵੀ ਆਪਾਂ ਜਿਹੜਾ ਇੰਟਰਵਿਊ ਸੁਣਿਆ ਸੀਗਾ ਤੇ ਉਹ ਕਹਿ ਰਹੇ ਸੀਗੇ ਕਿ ਜਿਹੜਾ ਕਿਲ੍ਹਾ ਹੈ ਉਹ ਸਰਕਾਰਾਂ ਦੇ ਕਬਜ਼ੇ 'ਚ ਹੈ, ਜਾਂ ਤਾਂ ਸਰਕਾਰ ਕਿਲ੍ਹੇ ਨੂੰ ਕਿਲ੍ਹੇ ਦੀ ਸੇ- ਸਾਂਭ ਸੰਭਾਲ ਕਰੇ ਜਾਂ ਫਿਰ ਉਹ ਉਹਨਾਂ ਨੂੰ ਵਾਪਸ ਕਰ ਦੇਣ। ਹੁਣ ਚੱਲਦੇ ਹਾਂ ਜੀ ਆਪਾਂ ਥੋੜ੍ਹੀ ਜਿਹੀ ਹੋਰ ਉੱਪਰ, ਉੱਪਰਲੇ ਫਲੋਰ 'ਤੇ ਬਿਲਕੁਲ। ਸੋ ਆਹ ਦੇਖੋ ਜੀ ਉੱਪਰ ਕਿਵੇਂ ਪੂਰਾ ਜੰਗਲ ਹੀ ਜੰਗਲ ਬਣਿਆ ਹੋਇਆ, ਝਾੜੀਆਂ ਹੀ ਝਾੜੀਆਂ ਉੱਗੀਆਂ ਹੋਈਆਂ ਸਾਰੀਆਂ। ਆਹ ਦੇਖੋ, ਪੂਰਾ ਜਿਹੜਾ ਸ਼ਹਿਰ ਦਾ ਦਰਸ਼ਨ ਹੁੰਦੇ ਨੇ ਇੱਥੋਂ ਦੀ। ਤੇ ਆਹ ਦੇਖੋ, ਆਹ ਸਿਪਾਹੀਆਂ ਦੇ ਖੜਨ ਵਾਸਤੇ ਜਿਹੜਾ ਬਣਾਇਆ ਹੋਇਆ। ਇੱਧਰ ਆ ਗਿਆ ਜੀ ਗੁਰਦੁਆਰਾ ਸਰੋਪਾ ਸਾਹਿਬ। ਉਹ ਸਭ ਤੋਂ ਉੱਪਰ ਜਿਹੜਾ ਕਮਰਾ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਹੋਇਆ ਸੀਗਾ ਤੇ ਉੱਥੋਂ ਦੀ ਜਿਹੜੀ ਦੇਗ ਬਣ ਕੇ ਨਾਭੇ ਦੇ ਜਿਹੜੇ ਚਾਰ ਗੇਟ ਨੇ, ਇੱਥੋਂ ਦੇਗ ਬਣ ਕੇ ਜਾਂਦੀ ਸੀ। ਫਿਰ ਦੇਗ ਸੀ ਉਹ ਪੂਰੇ ਸ਼ਹਿਰ ਵਿੱਚ ਜਿਹੜੀ ਵੰਡੀ ਜਾਂਦੀ ਸੀ। ਸੋ ਆਹ ਦੇਖੋ ਇੱਧਰ ਦੀ ਜਿਹੜਾ ਦੂਜਾ ਪਾਸਾ ਕਿਲ੍ਹੇ ਦਾ, ਜਿੱਧਰ ਕਿ ਹੁਣ ਅਖੰਡ ਪਾਠ ਸਾਹਿਬ ਚੱਲ ਰਿਹਾ। ਬਿਲਕੁਲ ਆਪਾਂ ਗੁਰਦੁਆਰਾ ਸਰੋਪਾ ਸਾਹਿਬ ਦੇ ਨੇੜੇ ਖੜ੍ਹੇ ਹਾਂ। ਕਰੋ ਜੀ ਦਰਸ਼ਨ। ਉਹ ਵੱਡੇ ਸਾਹਿਬਜ਼ਾਦੇ ਸੀ ਜਿਹੜੇ, ਉਹਨਾਂ ਦਾ ਸੰਸਕਾਰ ਵੀ ਇਸੇ ਰਿਆਸਤ ਦੇ ਜਿਹੜੇ ਵੱਡੇ ਵਡੇਰੇ ਹੋਏ ਨੇ ਉਹਨਾਂ ਨੇ ਹੀ ਕੀਤਾ ਹੈ। ਜਿਹੜੇ ਬਾਬਾ ਫੂਲ ਸਿੰਘ ਜੀ ਸੀਗੇ, ਉਹਨਾਂ ਦੇ ਜਿਹੜੇ ਅੱਗੋਂ ਪੋਤਰੇ ਹੋਏ ਨੇ ਬਾਬਾ ਰਾਮ ਸਿੰਘ ਜੀ ਤੇ ਬਾਬਾ ਤਿਰਲੋਕਾ ਜੀ, ਉਹਨਾਂ ਨੇ ਜਿਹੜਾ ਇਹਨਾਂ ਵੱਡੇ ਸਾਹਿਬਜ਼ਾਦਿਆਂ ਦਾ ਜਿਹੜਾ ਸੰਸਕਾਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਜਿਹੜਾ ਉਹ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਸੀਗੇ ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਆਪਣੇ ਗਾਤਰੇ ਦੀ ਕਿਰਪਾਨ ਤੇ ਸ਼੍ਰੀ ਸਾਹਿਬ ਜਿਹੜੀ ਭੇਂਟ ਕੀਤੀ ਸੀ। ਫੂਲ ਸਿੰਘ ਜੀ ਦੇ ਅੱਗੇ ਵੰਸ਼ਜ ਹੋਏ, ਉਹਨਾਂ ਵਿੱਚੋਂ ਇੱਕ ਸੀ ਭਾਈ ਹਮੀਰ ਸਿੰਘ ਜੀ, ਜਿਨ੍ਹਾਂ ਨੇ ਨਾਭਾ ਸ਼ਹਿਰ ਜਿਹੜਾ ਵਸਾਇਆ। ਤੇ ਉਹਨਾਂ ਤੋਂ ਬਾਅਦ ਫਿਰ ਜਿਹੜੇ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ, ਜਿਹੜੇ ਕਿ ਕਾਫੀ ਧਰਮੀ ਰਾਜੇ ਹੋਏ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਕਾਫੀ ਲੜਾਈਆਂ ਲੜੀਆਂ, ਜਿਨ੍ਹਾਂ ਵਿੱਚ ਇੱਕ ਜੈਤੋ ਦਾ ਮੋਰਚਾ ਵੀ ਸੀ। ਸੋ ਮਹਾਰਾਜਾ ਹੀਰਾ ਸਿੰਘ ਜੀ ਕਾਫੀ ਧਰਮੀ ਰਾਜੇ ਹੋਏ ਨੇ। ਇੱਕ ਵਾਰੀ ਆਪਣੇ ਦਰਬਾਰ 'ਚ ਬੈਠੇ ਹੁੰਦੇ ਨੇ ਤੇ ਉਹ ਕਹਿੰਦੇ ਨੇ ਕਿ ਕੋਈ ਅੱਜ ਦੇ ਟਾਈਮ 'ਚ ਇਹੋ ਜਿਹਾ ਸਿੰਘ ਨਹੀਂ ਹੈਗਾ ਜਿਹੜਾ ਕਿ ਇੱਕੋ ਚੌਂਕੜੇ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਾਵੇ। ਤੇ ਉਸ ਸਮੇਂ ਜਿਹੜਾ ਭਾਈ ਨਰੈਣ ਸਿੰਘ ਜੀ, ਜਿਹੜਾ ਕਿ ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜੀ ਸਨ, ਉਹ ਉਸ ਸਮੇਂ ਉਸ ਦਰਬਾਰ ਵਿੱਚ ਬੈਠੇ ਹੁੰਦੇ ਨੇ। ਉਹ ਕਹਿੰਦੇ ਸਿੰਘ ਤਾਂ ਬਹੁਤ ਨੇ ਪਰ ਕੋਈ ਸੁਣਨ ਵਾਲਾ ਵੀ ਤਾਂ ਹੋਵੇ। ਤੇ ਇਸ ਤਰ੍ਹਾਂ ਜਿਹੜਾ ਫਿਰ ਭਾਈ ਨਰੈਣ ਸਿੰਘ ਜੀ ਨੇ ਇੱਕੋ ਚੌਂਕੜੇ 'ਤੇ ਅਖੰਡ ਸਾਹਿਬ ਪਾਠ ਕੀਤਾ ਸੀਗਾ ਤੇ ਮਹਾਰਾਜਾ ਹੀਰਾ ਸਿੰਘ ਜੀ ਨੇ ਇੱਕੋ ਚੌਂਕੜੇ 'ਤੇ ਪਾਠ ਸੁਣਿਆ ਸੀਗਾ।
ਜਿਹੜਾ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਜਿਹੜਾ ਅੱਜ ਵੀ ਮੌਜੂਦ ਹੈ, ਜਾਂ ਫਿਰ ਜਿਹੜਾ ਖਾਲਸਾ ਪ੍ਰਿੰਟਿੰਗ ਪ੍ਰੈਸ ਉਹ ਪਾਕਿਸਤਾਨ ਦੇ ਵਿੱਚ ਹੈ, ਉਹ ਜਿਹੜੀ ਹੈ ਮਹਾਰਾਜਾ ਰਿਪੁਦਮਨ ਸਿੰਘ ਜੀ ਦੀ ਦੇਣ ਸੀ। ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ ਸਰਕਾਰ ਨੇ ਉਨਤਾਲੀ ਸਾਲ ਜਿਹੜਾ ਜੇਲ੍ਹ ਵਿੱਚ ਬੰਦ ਕਰਕੇ ਰੱਖਿਆ ਸੀਗਾ, ਕਿਉਂਕਿ ਜਿਹੜੇ ਅੰਗਰੇਜ਼ ਸੀਗੇ ਉਹ ਕਹਿੰਦੇ ਸੀ ਕਿ ਤੁਸੀਂ ਤੁਹਾਨੂੰ ਰਾਜ ਸਾਡੀ ਬਦੌਲਤ ਮਿਲਿਆ, ਪਰ ਜਿਹੜੇ ਰਿਪੁਦਮਨ ਸਿੰਘ ਜੀ ਸੀਗੇ ਉਹ ਕਹਿੰਦੇ ਕਿ ਸਾਨੂੰ ਰਾਜ ਤੁਸੀਂ ਨਹੀਂ, ਸਾਨੂੰ ਰਾਜ ਤਾਂ ਸਾਡੇ ਗੁਰੂਆਂ ਨੇ ਦਿੱਤਾ ਹੈ। ਸੋ ਇਸ ਕਰਕੇ ਜਿਹੜਾ ਉਹਨਾਂ ਨੂੰ ਜੇਲ੍ਹ ਵਿੱਚ ਜਿਹੜਾ ਬੰਦ ਕਰ ਦਿੱਤਾ ਗਿਆ ਸੀਗਾ ਤੇ ਉਸੇ ਸਮੇਂ ਦੌਰਾਨ ਜਿਹੜਾ ਜੈਤੋ ਦਾ ਮੋਰਚਾ ਵੀ ਲੱਗਦਾ। ਇਹ ਸੀ ਜੀ ਅੱਜ ਦੀ ਵੀਡੀਓ, ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਹਾਲਾਤ ਨੇ ਕਿਲ੍ਹੇ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜਾ ਸਰਕਾਰਾਂ ਤੱਕ ਮੈਸੇਜ ਪਹੁੰਚ ਸਕੇ ਤੇ ਕਿਲ੍ਹੇ ਦੀ ਜਿਹੜੀ ਸਾਂਭ ਸੰਭਾਲ ਉਹ ਕਰ ਸਕਣ, ਨਹੀਂ ਤਾਂ ਜਿਹੜਾ ਆਉਣ ਵਾਲੇ ਪੰਜ ਦਸ ਸਾਲਾਂ ਨੂੰ ਜਿਹੜਾ ਕਿਲ੍ਹੇ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਇਸ ਤਰ੍ਹਾਂ ਜਿਹੜੇ ਹਾਲਾਤ ਹੋਏ ਪਏ ਨੇ, ਕਿਉਂਕਿ ਕੰਧਾਂ ਗਿਰ ਰਹੀਆਂ ਨੇ, ਪੇੜ ਪੌਦੇ ਨਿਕਲੇ ਪਏ ਨੇ, ਪੂਰਾ ਜੰਗਲ ਬਣਿਆ ਹੋਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ। Till then, good bye.